ਅੱਜ ਸ਼੍ਰੋਮਣੀ ਅਕਾਲੀ ਦਲ ਜਿਲ੍ਹਾ ਫਰੀਦਕੋਟ ਦੀ ਸਮੁੱਚੀ ਟੀਮ, ਜਿਨ੍ਹਾਂ ਵਿੱਚ ਜ਼ਿਲ੍ਹਾ ਫਰੀਦਕੋਟ ਦੇ ਦਿਹਾਤੀ ਦੇ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡਵਾਲਾ, ਮੈਂਬਰ ਐਸਜੀਪੀਸੀ, ਹਲਕਾ ਫਰੀਦਕੋਟ ਦੇ ਮੁੱਖ ਸੇਵਾਦਾਰ ਸ਼੍ਰੋਮਣੀ ਅਕਾਲੀ ਦਲ ਦੇ ਔਰ ਜਨਰਲ ਸੈਕਟਰੀ ਸ਼੍ਰੋਮਣੀ ਅਕਾਲੀ ਦਲ ਪਰਮਬੰਸ ਸਿੰਘ ਜੀ ਬੰਟੀ ਰਮਾਣਾ, ਮੁੱਖ ਸੇਵਾਦਾਰ ਹਲਕਾ ਜੈਤੋ ਸਰਦਾਰ ਸੂਬਾ ਸਿੰਘ ਜੀ ਬਾਦਲ ਔਰ ਬਾਕੀ ਸਾਰੇ ਸਾਡੇ ਸਾਥੀ ਸਾਹਿਬਾਨ। ਅੱਜ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਨਵੀਂ ਜਥੇਬੰਦੀ ਹੈ, ਉਹਦੇ 'ਚ ਦਿਹਾਤੀ ਸਰਕਲਾਂ ਦੇ ਪ੍ਰਧਾਨਾਂ ਦੀ ਅਨਾਉਂਸਮੈਂਟ ਹੋਈ ਹੈ, ਜੋ ਕਿ ਪ੍ਰਧਾਨ ਜੀ ਜਥੇਦਾਰ ਸ਼ੇਰ ਸਿੰਘ ਮੰਡਵਾਲਾ ਨੇ ਤੁਹਾਨੂੰ ਸਾਡੇ ਬਾਕੀ ਉਹਨਾਂ ਨਾਮ ਦੱਸ ਤੇ ਲਿਖਤੀ ਵੀ ਅਸੀਂ ਤੁਹਾਨੂੰ ਦੇ ਦਿੱਤੀ। ਔਰ ਦੂਸਰੀ ਜਥੇਬੰਦੀ ਜਿਹੜੀ, ਜਿਹਦੇ 'ਚ ਸਲਾਹਕਾਰ ਬੋਰਡ, ਸੀਨੀਅਰ ਮੀਤ ਪ੍ਰਧਾਨ, ਜਨਰਲ ਸੈਕਟਰੀ, ਸੈਕਟਰੀ, ਦਫ਼ਤਰ ਇੰਚਾਰਜ, ਪ੍ਰੈਸ ਸੈਕਟਰੀ ਔਰ ਜਥੇਬੰਦਕ ਸਕੱਤਰ ਤੇ ਵਰਕਿੰਗ ਕਮੇਟੀ, ਇਹ ਅਸੀਂ ਆਉਂਦੇ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਲਿਸਟ ਹੈ ਜਿਹੜੀ ਰਿਲੀਜ਼ ਕਰ ਦਿਆਂਗੇ ਤੇ ਸਾਰੇ ਜਿਹੜੇ ਸਾਡੇ ਹਲਕਿਆਂ ਦੇ ਸੀਨੀਅਰ ਆਗੂ ਹੈ, ਉਹਨਾਂ ਨੂੰ ਇਹਦੇ ਵਿੱਚ ਐਡਜਸਟ ਕੀਤਾ ਗਿਆ। ਥੋੜ੍ਹੀ ਬਹੁਤੀ ਐਡਜਸਟਮੈਂਟ ਕੁਛ ਬੰਦਿਆਂ ਦੀ ਰਹਿੰਦੀ ਸੀ, ਉਹ ਇਸ ਕਰਕੇ ਅਸੀਂ ਡਿਲੇ ਕੀਤੀ ਹੈ ਥੋੜ੍ਹੀ ਜਿਹੀ, ਉਹ 2, 3, 4 ਦਿਨਾਂ 'ਚ ਅਸੀਂ ਕੰਪਲੀਟ ਕਰ ਲਾਂਗੇ। ਔਰ ਸ਼੍ਰੋਮਣੀ ਅਕਾਲੀ ਦਲ ਇਕੱਲਾ ਜਿਹੜਾ ਹੈ ਉਹ ਪਾਰਲੀਮੈਂਟ ਦੀ ਚੋਣ ਲੜ ਰਿਹਾ। ਸ਼੍ਰੋਮਣੀ ਅਕਾਲੀ ਦਲ ਨੇ ਸੀਟਾਂ ਨੂੰ ਜਾਂ ਵੋਟਾਂ ਨੂੰ ਅਹਿਮੀਅਤ ਨਹੀਂ ਦਿੱਤੀ। ਸ਼੍ਰੋਮਣੀ ਅਕਾਲੀ ਦਲ ਨੇ ਜਿਹੜੀ ਅਹਿਮੀਅਤ ਦਿੱਤੀ ਆ, ਉਹ ਪੰਜਾਬ ਦੇ ਮੁੱਦਿਆਂ ਨੂੰ ਦਿੱਤੀ ਹੈ। ਬੰਦੀ ਸਿੰਘਾਂ ਦਾ ਮੁੱਦਾ, 5 ਸਾਲ ਪਹਿਲਾਂ 500 ਸਾਲਾ ਪ੍ਰਕਾਸ਼ ਪੁਰਬ ਆਇਆ ਸੀ ਗੁਰੂ ਨਾਨਕ ਦੇਵ ਜੀ ਦਾ, ਉਦੋਂ ਪ੍ਰਧਾਨ ਮੰਤਰੀ ਜੀ ਆਏ ਸੀਗੇ, ਉਹਨਾਂ ਨੇ ਇਹ ਮੰਗ ਮੰਨੀ ਸੀਗੀ ਤੇ ਉਹਦਾ ਨੋਟੀਫਿਕੇਸ਼ਨ ਵੀ ਹੋ ਗਿਆ ਸੀਗਾ ਬੰਦੀ ਸਿੰਘਾਂ ਦੀ ਰਿਹਾਈ ਦਾ, ਪਰ ਫਿਰ ਉਹ 'ਚ ਡਿਲੇ ਕਰ ਦਿੱਤੀ 5 ਸਾਲ ਬੀਤ ਗਏ। ਇਸ ਤੋਂ ਇਲਾਵਾ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਹਰਿਆਣੇ ਦੇ ਵਿੱਚ ਦਖਲ ਦਿੱਤਾ, ਸਰਕਾਰ ਨੇ ਵੱਖਰੀ ਬਣਾਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਦਖਲ ਕਰਕੇ। ਦਿੱਲੀ ਦੇ ਵਿੱਚ ਸਾਡੇ ਕੋਲੇ ਮੈਜੋਰਟੀ ਹੈ ਐਸਜੀਪੀਸੀ ਮੈਂਬਰਾਂ ਦੀ, ਉੱਥੇ ਇਹ ਚੋਣ ਨਹੀਂ ਕਰਾ ਰਹੇ ਪ੍ਰਧਾਨ ਦੀ। ਫਿਰ ਤਖਤ ਸ੍ਰੀ ਹਜ਼ੂਰ ਸਾਹਿਬ, ਉੱਥੇ ਇਹਨਾਂ ਨੇ ਦਖਲ ਦੇ ਕੇ ਉੱਥੋਂ ਸਾਡੀ ਨੁਮਾਇੰਦਗੀ ਖਤਮ ਕਰਤੀ। ਇਸੇ ਤਰ੍ਹਾਂ ਪਟਨਾ ਸਾਹਿਬ ਦਖਲ ਦੇ ਕੇ ਸਾਡੀ ਨੁਮਾਇੰਦਗੀ ਖਤਮ ਕਰਤੀ। ਸਾਡੇ ਸਿੱਖ ਮਸਲਿਆਂ 'ਚ ਵੀ ਦਖਲ ਦਿੱਤਾ। ਫਿਰ ਬਹੁਤ ਵੱਡਾ ਮੁੱਦਾ ਹੈ ਕਿਸਾਨੀ ਮੁੱਦਾ। ਕਿਸਾਨਾਂ ਦੀਆਂ ਮੰਗਾਂ ਮੰਨਣ ਤੋਂ ਬਾਅਦ ਵੀ ਉਹਦੇ ਉੱਤੇ ਕੋਈ ਅਮਲ ਨਹੀਂ ਲੈ ਕੇ ਆਉਂਦਾ। ਤੇ ਇਹ ਸਾਰੀਆਂ ਗੱਲਾਂ ਨੂੰ ਅਸੀਂ ਮੁੱਖ ਰੱਖਿਆ। ਅਸੀਂ ਇਹ ਨਹੀਂ ਵੀ ਬੀਜੇਪੀ ਨਾਲ ਗੱਠਜੋੜ ਕਰਕੇ ਤੇ ਅਸੀਂ ਵੋਟਾਂ ਜਿੱਤ ਲਈਏ, ਇਹ ਸਾਡਾ ਮੁੱਦਾ ਨਹੀਂ। ਸਾਡਾ ਮੁੱਦਾ ਤਾਂ ਹੈ ਅਸੀਂ ਖੇਤਰੀ ਪਾਰਟੀ ਹਾਂ ਤੇ ਅਸੀਂ ਪੰਜਾਬ ਵਾਸਤੇ ਜੋ ਬਿਹਤਰੀ ਵਾਸਤੇ ਹੈ। ਫਿਰ ਅਸੀਂ ਇੱਕ ਮੰਗ ਇਹ ਵੀ ਰੱਖੀ ਕਿ ਕਿਉਂਕਿ ਹੁਣ ਬੜੀ ਜਿਹੜਾ ਪਾਕਿਸਤਾਨ ਦੀ ਜਿਹੜੀ ਆਰਥਿਕ ਹਾਲਤ ਬਹੁਤ ਮੰਦੀ ਹੈ, ਅਫਗਾਨਿਸਤਾਨ ਦੀ ਆਰਥਿਕ ਹਾਲਤ ਬਹੁਤ ਮੰਦੀ ਹੈ ਤੇ ਯੂਰਪ ਤੱਕ ਵਪਾਰ ਚੱਲਣਾ ਹੈ। ਅਸੀਂ ਇਹ ਮੰਗ ਰੱਖੀ ਹੈ ਕਿ ਬਾਰਡਰ ਖੋਲ੍ਹੇ ਜਾਣ ਫਿਰੋਜ਼ਪੁਰ ਦਾ ਔਰ ਵਾਹਗਾ ਸਰਹੱਦ, ਤਾਂ ਉਹਦਾ ਫਾਇਦਾ ਜਿਹੜਾ ਹੈਗਾ ਉਹ ਸਭ ਤੋਂ ਵੱਧ ਪੰਜਾਬ, ਹਰਿਆਣਾ, ਰਾਜਸਥਾਨ, ਇਹਨਾਂ ਸਟੇਟਾਂ ਨੂੰ, ਹਿਮਾਚਲ, ਇਹਨਾਂ ਸਟੇਟਾਂ ਨੂੰ ਹੋਣਾ।
ਔਰ ਇਹ ਸਾਡੀਆਂ ਜਿਹੜੀਆਂ ਹੈ, ਅਸੀਂ ਪੰਜਾਬ ਦੇ ਮੁੱਦਿਆਂ ਨੂੰ ਅੱਗੇ ਰੱਖਿਆ, ਨਾ ਕਿ ਅਸੀਂ ਵੋਟਾਂ ਨੂੰ ਜਾਂ ਆਪਦੀ ਪਾਰਟੀ ਨੂੰ ਆਖੀਏ ਵੀ ਅਸੀਂ ਸਮਝੌਤਾ ਕਰਕੇ ਬੀਜੇਪੀ ਨਾਲ ਚੋਣਾਂ ਲੜਨੀਆਂ।
ਕੈਂਡੀਡੇਟ ਦੀ ਜਿਹੜਾ ਡਿਲੇ ਹੋ ਰਿਹਾ?
ਇਹ ਕੈਂਡੀਡੇਟ ਦੀ ਡਿਲੇ ਕੋਈ ਨਹੀਂ ਜੀ, ਇਹ ਵੋਟਾਂ ਚੋਣਾਂ ਲੇਟ ਨਹੀਂ, ਸਾਡੇ ਪੰਜਾਬ 'ਚ ਅਖੀਰ 'ਚ ਚੋਣਾਂ ਜਿਹੜੀਆਂ ਹੋਣੀਆਂ ਤੇ ਇਸ ਕਰਕੇ ਸਾਡੀ ਕਮੇਟੀ ਬਣੀ ਵੀ ਹੈ। ਕੋਰ ਕਮੇਟੀ ਦੇ ਵਿੱਚ ਵੀ ਫੈਸਲਾ ਹੋਇਆ ਸੀਗਾ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਡਿਸਾਈਡ ਅਸੀਂ ਕਰੀ ਬੈਠੇ ਹਾਂ ਕੈਂਡੀਡੇਟ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਹੀ ਅਸੀਂ ਜਿਹੜੇ ਕੈਂਡੀਡੇਟ ਆ ਉਹ ਅਸੀਂ ਡਿਕਲੇਅਰ ਕਰਦੇ
ਸਰ, ਚਰਚਾ ਚੱਲ ਰਹੀ ਹੈ ਕਿ ਸੂਬਾ ਸਿੰਘ ਬਾਜਵਾ ਯਾਨੀ ਕਿ ਫਰੀਦਕੋਟ ਹਲਕੇ ਤੋਂ ਨਾਮ ਚਰਚਾ ਲੋਕਾਂ ਦੇ ਵਿੱਚ।
ਹਾਂ। ਉਹ ਤਾਂ ਪਾਰਟੀ ਨੇ ਫੈਸਲਾ ਕਰਨਾ ਜੀ, ਚਰਚਾ ਦੇ ਵਿੱਚ ਤਾਂ ਹੋਰ ਨਾਂ ਵੀ ਹੈਗੇ ਆ, ਉਹ ਤਾਂ ਪਾਰਟੀ ਹਾਈ ਕਮਾਂਡ ਨੇ ਫੈਸਲਾ ਕਰਨਾ ਵੀ ਸਾਡੇ ਸਾਰੇ ਹਲਕਾ ਇੰਚਾਰਜਾਂ ਨੂੰ ਬੁਲਾ ਕੇ ਮੀਟਿੰਗ ਕਰਕੇ ਤੇ ਉਹ ਫਿਰ। ਔਰ ਇੱਥੇ ਬਿਲਡਿੰਗ ਹੈ ਜਿਹੜੀ ਉਹ ਅਨਸੇਫ ਡਿਕਲੇਅਰ ਹੋ ਗਈ ਸੀ, ਡਿਸਪੈਂਸਰੀ ਚੱਕੀ ਗਈ, ਉਹ ਸਲਮ ਏਰੀਆ ਸਾਰਾ ਜਿਹੜਾ ਉਧਰਲੇ ਵਾਰਡ ਹੈਗੇ ਆ। ਤੇ ਇਹ ਫਿਰ ਮੈਂ ਬੜੀ ਜ਼ੋਰ ਲਾ ਕੇ ਇੱਥੇ ਇਹਦੇ ਵਾਸਤੇ 56 ਲੱਖ ਰੁਪਈਆ ਮਨਜ਼ੂਰ ਕਰਾ ਕੇ ਲਿਆਇਆ ਸੀਗਾ ਤੇ 8 ਪੋਸਟਾਂ ਕ੍ਰੀਏਟ ਕਰਾ ਕੇ ਲਿਆਇਆ ਸੀਗਾ, ਇੱਕ ਡਾਕਟਰ ਦੀ, ਫਾਰਮਾਸਿਸਟ ਦੀ, ਨਰਸ ਦੀ ਤੇ ਬਾਕੀ ਹੋਰ ਸਟਾਫ ਦੀਆਂ। ਤੇ 100 ਤੋਂ ਉੱਪਰ ਉਹਦੀ OPD ਹੈ ਡਿਸਪੈਂਸਰੀ ਦੀ, ਉਹਦੇ ਉੱਤੇ ਸਾਰਾ ਕੁਝ ਡਿਟੇਲ 'ਚ ਲਿਖਿਆ ਹੋਇਆ ਤੇ ਉਹਦੇ ਉੱਤੇ ਰੰਗ ਕਰਕੇ ਤੇ ਇਹਨਾਂ ਨੇ ਉੱਤੇ ਲਿਖਤਾ ਮੁਹੱਲਾ ਕਲੀਨਿਕ। ਇਹ ਇੱਥੇ ਨਹੀਂ ਹੋਇਆ, ਕੋਟ ਸੁਖੀਏ ਪਿੰਡ ਜਾ ਵੜੋ, ਹਰੀਨੌ ਪਿੰਡ ਜਾ ਵੜੋ, ਸਾਰੀਆਂ ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਹੋਇਆ, ਚੀਜ਼ਾਂ ਤਾਂ ਉਹੀ ਹੈ।
ਦਿੱਲੀ ਦੇ ਮੁੱਖ ਮੰਤਰੀ ਨੂੰ ਵੀ ਅਸਤੀਫਾ ਦੇਣਾ ਚਾਹੀਦਾ ਉਹਨਾਂ ਨੂੰ?
ਤੇ ਇਹ ਤਾਂ ਨੈਤਿਕ ਤੌਰ ਤੇ ਜੇ ਹਿੰਮਤ ਸਰੀਨ ਹੈ, ਉਹਨੇ ਜੋ ਫੜਿਆ ਉਹਨੇ ਅਸਤੀਫਾ ਦੇਗਾ। ਜੋ ਇਹ ਤਾਂ ਨੈਤਿਕ ਤੌਰ ਤੇ ਇਹ ਤਾਂ ਆਪ ਕਹਿੰਦੇ ਹੁੰਦੇ ਸੀਗੇ, ਤੁਸੀਂ ਇਹਦੀਆਂ ਵੀਡੀਓ ਵੇਖੀਆਂ ਹੀ ਆ ਸਾਰੀਆਂ, ਤਾਂ ਆਪ ਕਹਿੰਦੇ ਹੁੰਦੇ ਸੀਗੇ ਵੀ ਨੈਤਿਕ ਤੌਰ ਤੇ ਮਤਲਬ ਮੁੱਖ ਮੰਤਰੀ ਨਹੀਂ ਰਹਿਣਾ ਚਾਹੀਦਾ ਜਿਹਦੇ ਤੇ ਕੋਈ ਸੰਗੀਨ ਦੋਸ਼ ਲੱਗਦੇ ਆ। ਤੇ ਹੁਣ ਇਹਨਾਂ ਵਾਲੀ ਪਾਲਿਸੀ ਜਿਹੜੀ ਹੈ ਬਦਲ ਜਾਂਦੀ ਹੈ, ਤਾਂ ਅਸਤੀਫਾ ਉਹਨੂੰ ਤੁਰੰਤ ਦੇਣਾ ਚਾਹੀਦਾ।
ਅੱਜ ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਅਤੇ ਤਿੰਨੇ ਹੀ ਹਲਕਾ ਇੰਚਾਰਜ, ਇਹਨਾਂ ਨਾਲ ਰਾਏ ਮਸ਼ਵਰਾ ਕਰਕੇ ਜੋ ਸਰਕਲ ਪ੍ਰਧਾਨ ਐਲਾਨ ਕਰਨ ਜਾ ਰਹੇ ਹਾਂ, ਉਸ ਦੇ ਵਿੱਚ ਢੁੱਡੀ ਸਰਕਲ ਤੋਂ ਕੁਲਦੀਪ ਸਿੰਘ ਢਿੱਲੋਂ ਸਨ of Gardaur Singh, Chahal circle ਤੇ ਅਮਨਦੀਪ ਸਿੰਘ ਸੰਧੂ ਸਨ of Baljit Singh Sandhu, Wara Daraka circle ਤੋਂ ਜਤਿੰਦਰ ਸਿੰਘ ਸਣੀ ਮੌੜ ਸਨ of Sadhu Singh Maur, Dhimawali circle ਤੋਂ ਗੁਰਪਿਆਰ ਸਿੰਘ ਦਿਓਲ ਸਨ of Baltej Singh Deol, Kotkapura ਦਿਹਾਤੀ ਸਰਕਲ ਤੋਂ ਨਾਹਰ ਸਿੰਘ ਸੇਖੋਂ ਸਨ of Balwant Singh Sekhon. ਇਸੇ ਤਰ੍ਹਾਂ ਹੀ ਅੱਗੇ ਇਹ ਹਲਕਾ ਕੋਟਕਪੂਰਾ ਦੇ ਜੋ ਸਰਕਲ ਪ੍ਰਧਾਨ ਨੇ, ਇਸ ਤੋਂ ਅੱਗੇ ਹਲਕਾ ਫਰੀਦਕੋਟ ਦੇ ਸਰਕਲ ਪ੍ਰਧਾਨ ਗੋਲੇ ਵਾਲੇ ਤੋਂ ਚਰਨਜੀਤ ਸਿੰਘ ਸਰਪੰਚ।
ਸਾਧਾਂ ਵਾਲੇ ਪਿੰਡ, ਸਾਧਾਂ ਵਾਲੇ ਪਿੰਡ ਦਾ।
ਅੱਛਾ, ਸਰਕਲ ਗੋਲੇਵਾਲਾ।
ਹਾਂਜੀ, ਸਰਕਲ ਗੋਲੇਵਾਲਾ, ਚਰਨਜੀਤ ਸਿੰਘ ਸਰਪੰਚ ਸਾਧਾਂ ਵਾਲਾ।
ਸਰਕਲ ਗੋਲੇਵਾਲਾ ਚਰਨਜੀਤ ਸਿੰਘ ਸਰਪੰਚ ਸਾਧਾਂ ਵਾਲਾ, ਸਰਕਲ ਪੱਖੀ ਕਲਾਂ ਜਸਕਰਨ ਸਿੰਘ ਸੰਧੂ ਸਰਦਿਆਲੇਆਣਾ, ਮਚਾਕੀ ਕਲਾਂ ਗੁਰਤੇਜ ਸਿੰਘ ਬਰਾੜ, ਘਗਿਆਣਾ। ਇਸੇ ਤਰ੍ਹਾਂ ਹੀ ਅੱਗੇ ਸ਼ੇਰ ਸਿੰਘ ਵਾਲਾ ਲਖਵਿੰਦਰ ਸਿੰਘ ਢਿੱਲੋਂ ਬੀਲੇ ਵਾਲਾ, ਸਾਦਕ ਸਰਕਲ ਤੋਂ ਸ਼ਿਵਰਾਜ ਸਿੰਘ ਸਾਦਕ, ਦੀਪ ਸਿੰਘ ਵਾਲਾ ਸਰਕਲ ਤੋਂ ਸ਼ਾਮ ਲਾਲ ਬਜਾਜ ਸਰਪੰਚ ਦੀਪ ਸਿੰਘ ਵਾਲਾ, ਫਰੀਦਕੋਟ ਦਿਹਾਤੀ ਬਲਜੀਤ ਸਿੰਘ ਬਾਠ ਪਿੰਡ ਭੋਲੂਵਾਲਾ ਰੋਡ ਗੋਬਿੰਦ ਨਗਰ, ਅਰਾਈਆਂ ਵਾਲਾ ਕੁਲਵਿੰਦਰ ਕੁਮਾਰ ਕਿੰਦਾ ਅਰਾਈਆਂ ਵਾਲਾ ਪਿੰਡ ਅਰਾਈਆਂ ਵਾਲਾ ਕਲਾਂ। ਇਸੇ ਤਰ੍ਹਾਂ ਹੀ ਅੱਗੇ ਹਲਕਾ ਜੈਤੋ ਤੋਂ ਜੋ ਸਰਕਲ ਪ੍ਰਧਾਨ ਨੇ, ਪੰਜ ਗਰਾਈ ਸਰਕਲ ਤੋਂ ਸ਼ਿਵਰਾਜ ਸਿੰਘ ਗਿੱਲ ਸਨ of ਕੁੰਡਾ ਸਿੰਘ ਗਿੱਲ ਪੰਜ ਗਰਾਈ ਕਲਾਂ, ਬਰਗਾੜੀ ਤੋਂ ਅਮਰਪ੍ਰੀਤ ਸਿੰਘ ਢਿੱਲੋਂ ਪਾਲੀ ਸਨ of Ajaib Singh Dhillon, Bajakhana circle ਤੋਂ ਗੁਰਨੈਬ ਸਿੰਘ ਢਿੱਲੋਂ ਸਨ of Makand Singh Dhillon, Chandbhan circle ਤੋਂ ਬਲਵੰਤ ਸਿੰਘ ਬਰਾੜ ਸਨ of Massa Singh Brar, Rori Kapura circle ਤੋਂ ਰਾਜਪਾਲ ਸਿੰਘ ਬਰਾੜ ਸਨ of Ajmer Singh Brar ਡੇਲਿਆਂ ਵਾਲੀ। ਇਹ ਜੋ ਅੱਜ ਅਸੀਂ ਲਿਸਟ ਜਾਰੀ ਕਰ ਰਹੇ ਹਾਂ ਜ਼ਿਲ੍ਹਾ ਫਰੀਦਕੋਟ ਵੱਲੋਂ, ਇਹ ਕੇਵਲ ਤੇ ਕੇਵਲ ਤਿੰਨਾਂ ਹੀ ਹਲਕਿਆਂ ਦੇ ਸਰਕਲ ਪ੍ਰਧਾਨਾਂ ਦੀ ਆ ਤੇ ਜੋ ਜਥੇਬੰਦੀ ਰਹਿ ਗਈ ਆ ਉਹ ਅਸੀਂ ਜਲਦੀ ਅਗਲੀ ਮੀਟਿੰਗ ਸੱਦ ਕੇ ਤੇ ਬਾਕੀ ਰਹਿੰਦੀ ਜਥੇਬੰਦੀ ਵੀ ਐਲਾਨ ਕਰ ਦਿਆਂਗੇ।
ਆਉਣ ਵਾਲੇ ਇਲੈਕਸ਼ਨ ਨੂੰ ਦੇਖਦੇ ਹੋਏ ਕੀ ਜਿਹੜਾ ਹੈਗਾ ਪਾਰਟੀ ਵੱਲੋਂ ਕੀ ਐਕਟੀਵਿਟੀਜ਼ ਹੈਗੀਆਂ, ਕੀ ਉਪਰਾਲੇ ਕੀਤੇ ਜਾਣਗੇ?
ਪਾਰਟੀ ਵੱਲੋਂ ਜਿਹੜੀ ਐਕਟੀਵਿਟੀ ਆ ਵੀ ਤਕੜੇ ਹੋ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਨੂੰ ਜੋ ਪਾਰਟੀ ਦੀਆਂ ਨੀਤੀਆਂ ਉਹਦੀ ਬਾਬਤ ਜਾਣੂ ਕਰਾ ਕੇ ਤੇ ਅਸੀਂ ਜਿਹੜਾ ਆਉਣ ਵਾਲਾ ਇਲੈਕਸ਼ਨ ਜਿੱਤਾਂਗੇ।
ਕੋਈ ਉਹਦਾ ਕੋਈ ਅਸਰ ਹੋਵੇ?
ਕੋਈ ਸੰਭਾਵਨਾ ਨਹੀਂ, ਇਹ ਸਾਡੇ ਫਾਇਦੇ 'ਚ ਜਾਣਾ। ਹਾਂਜੀ।
ਹਰੇਕ ਇਲੈਕਸ਼ਨ ਨੂੰ ਲੈ ਕੇ ਤੁਹਾਡੀ ਆਪਣੀ ਟੀਮ ਪਹਿਲੇ ਰਹਿੰਦੀ ਆ, ਕੀ ਲੱਗਦਾ ਹੈ ਐਤਕੀ ਇਲੈਕਸ਼ਨ ਦਾ ਲੈ ਕੇ ਤੁਹਾਡੀ ਕਾਫੀ ਜਿਹੜੀ ਲੇਟ ਕਿਉਂ ਹੋਈ ਆ, ਕੀ ਗੱਠਜੋੜ ਦੀ ਗੱਲਬਾਤ ਚੱਲਦੀ ਉਸ ਨੂੰ ਲੈ ਕੇ?
ਨਹੀਂ, ਚਲੋ ਵੈਸੇ ਤਾਂ ਲੋਕਾਂ ਦੀ ਰਾਏ ਨਾਲ ਹੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ ਪਿੰਡਾਂ ਦੀ ਪਾਰਟੀ ਆ ਤੇ ਲੋਕਾਂ ਦੀ ਰਾਏ ਨਾਲ ਚੱਲਦੀ ਆ। ਜੇ ਲੋਕਾਂ ਨੇ ਇਹ ਗੱਲ ਕਿਹਾ ਵੀ ਨਹੀਂ ਗੱਠਜੋੜ ਕਰਨਾ ਤੇ ਤਾਂ ਹੀ ਪਾਰਟੀ ਨੇ ਫੈਸਲਾ ਲਿਆ ਗੱਠਜੋੜ ਨਾ ਕਰਨ ਦਾ। ਤੇ ਜੋ ਪੰਜਾਬ ਦੇ ਮੁੱਦੇ ਆ ਉਹ ਮੁੱਦਿਆਂ ਨੂੰ ਮੁੱਖ ਰੱਖ ਕੇ ਜੋ ਕਿਸਾਨਾਂ ਦਾ ਜਿਹੜਾ ਮੇਨ ਮੁੱਦਾ, ਜੋ ਸਾਡੇ ਬੰਦੀ ਸਿੰਘ ਆ ਜੇਲ੍ਹਾਂ 'ਚ ਬੈਠੇ ਆ, ਇਹਨਾਂ ਮੁੱਦਿਆਂ ਨੂੰ ਮੁੱਖ ਰੱਖ ਕੇ ਜਿਹੜਾ ਇਹ ਗੱਠਜੋੜ ਨਹੀਂ ਹੋਇਆ ਹੈਗਾ। ਜੇ ਇਹਨਾਂ ਸ਼ਰਤ ਰੱਖੀ ਗਈ ਪਹਿਲਾਂ ਇਹਨਾਂ ਮੁੱਦਿਆਂ ਨੂੰ ਧਿਆਨ ਦਿਓ ਤੇ ਫਿਰ ਗੱਠਜੋੜ ਹੋਊ।
ਲੋਕ ਸਭਾ ਦਾ ਉਮੀਦਵਾਰ ਤਾਂ ਜੇ ਕੋਈ
ਨਹੀਂ, ਅਨਾਉਂਸ ਹੋਇਆ ਨਹੀਂ, ਪਰ ਕੁਝ ਦਿਨਾਂ ਦੇ ਵਿੱਚ ਅਨਾਉਂਸ ਹੋ ਜੂ।
ਪਾਰਟੀ ਦਾ ਸਿਸਟਮ ਹੈ, ਜ਼ਿਲ੍ਹਾ ਪ੍ਰਧਾਨ ਨਵੇਂ ਬਣੇ ਸੀ, ਉਹਨਾਂ ਨੇ ਅੱਗੇ ਆਪਦੀ ਟੀਮ ਬਣਾਉਣੀ ਹੈ। ਸੋ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਜ਼ਿਲ੍ਹੇ ਦੇ ਦਿਹਾਤੀ ਪ੍ਰਧਾਨ ਜਥੇਦਾਰ ਸ਼ੇਰ ਸਿੰਘ ਜੀ ਮੰਡ ਸਾਹਿਬ ਨੇ ਆਪਦੀ ਟੀਮ ਦਾ, ਸਾਡੇ ਜ਼ਿਲ੍ਹੇ ਦੇ ਸਰਕਲ ਪ੍ਰਧਾਨ ਜਿੰਨੇ ਹਲਕਿਆਂ 'ਚ ਸਰਕਲ ਬਣਦੇ ਆ ਉਹਨਾਂ ਦੇ ਪ੍ਰਧਾਨ ਸਾਹਿਬਾਨ ਦੀ ਅਨਾਉਂਸਮੈਂਟ ਕੀਤੀ ਹੈ, ਉਹਨਾਂ ਦੀ ਚੋਣ ਕੀਤੀ ਹੈ। ਜਿੱਥੇ ਮੈਂ ਜਿੰਨੇ ਨਵੇਂ ਬਣੇ ਸਰਕਲ ਪ੍ਰਧਾਨ ਆ ਉਹਨਾਂ ਨੂੰ ਵਧਾਈ ਦਿੰਦਾ, ਮੈਂ ਇਹ ਅਰਦਾਸ ਬੇਨਤੀ ਕਰਦਾ ਕਿ ਗੁਰੂ ਸਾਹਿਬ ਉਹਨਾਂ ਨੂੰ ਹਿੰਮਤ ਹੌਸਲਾ ਬਖਸ਼ਣ। ਸ਼੍ਰੋਮਣੀ ਅਕਾਲੀ ਦਲ ਦੇ ਅਸੂਲਾਂ ਤੇ, ਪਾਰਟੀ ਦੇ ਜਿਹੜੇ ਸਾਡੇ ਬਜ਼ੁਰਗਾਂ ਨੇ ਜਿਸ ਲੀਹ ਤੇ ਸਾਨੂੰ ਤੋਰਿਆ ਸੀ, ਉਸ ਲੀਹ ਤੇ ਤੁਰਦੇ ਹੋਏ ਪੰਜਾਬ ਦੇ ਤੇ ਸਾਡੇ ਫਰੀਦਕੋਟ ਜ਼ਿਲ੍ਹੇ ਦੇ ਲੋਕਾਂ ਦੀ ਸੇਵਾ ਕਰਨ।
ਤੁਹਾਡਾ ਬੀਜੇਪੀ ਨਾਲ ਅਲਾਇੰਸ ਨਹੀਂ ਹੋਇਆ ਤੇ ਉਸ ਤੋਂ ਬਾਅਦ ਕਾਂਗਰਸ ਦਾ ਐਮਪੀ ਰਵਨੀਤ ਬਿੱਟੂ ਬੀਜੇਪੀ 'ਚ ਚਲਾ ਗਿਆ, ਕੀ ਕਹਿਣਾ ਉਸ ਨੂੰ ਲੈ ਕੇ?
ਬੀਜੇਪੀ ਜਦੋਂ ਸਾਡੇ ਨਾਲ ਹੀ ਅਲਾਇੰਸ ਨਹੀਂ ਹੋਇਆ, ਫਿਰ ਜਿਹਨੂੰ ਮਰਜ਼ੀ ਲੈ ਲੈਣ, ਚਾਹੇ ਬਿੱਟੂ ਨੂੰ ਲੈ ਲੈਣ, ਚਾਹੇ ਬਿੰਟੂ ਨੂੰ ਲੈ ਲੈਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਟ ਸ਼੍ਰੋਮਣੀ ਅਕਾਲੀ ਦਲ ਇੱਕ ਇਸ਼ੂ ਤੇ ਬੜਾ ਕਲੀਅਰ ਸੀ ਕਿ ਇਹ ਪੰਜਾਬ ਦੇ ਮੁੱਦਿਆਂ ਦੀ ਗੱਲ ਹੈ, ਇਹ ਪੰਥ ਦੇ ਮੁੱਦਿਆਂ ਦੀ ਗੱਲ ਹੈ। ਉਹ ਮੁੱਦੇ ਐਡਰੈਸ ਕਰੇ ਬਿਨਾਂ ਕਿਸੇ ਨਾਲ ਵੀ ਸਾਡੀ ਗੱਲ ਅੱਗੇ ਨਹੀਂ ਚੱਲ ਸਕਦੀ ਸੀ। ਸਿੱਖ ਪੰਥ ਦੇ ਬੜੇ ਮੁੱਦੇ, ਪੈਂਡਿੰਗ ਮੁੱਦੇ ਹੈ, ਜਿਨ੍ਹਾਂ ਦੇ ਨਾਲ ਸਿੱਖ ਪੰਥ ਬੜਾ ਇਮੋਸ਼ਨਲ ਤੌਰ ਤੇ, ਭਾਵੁਕ ਤੌਰ ਤੇ ਜੁੜਿਆ ਹੋਇਆ, ਚਾਹੇ ਉਹ ਸਾਡੇ ਬੰਦੀ ਸਿੰਘਾਂ ਦੀ ਰਿਲੀਜ਼ ਹੈ। 2019 ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ 550ਵੇਂ ਪ੍ਰਕਾਸ਼ ਪੁਰਬ ਤੇ ਡੇਰਾ ਬਾਬਾ ਨਾਨਕ ਵਿਖੇ ਪ੍ਰਧਾਨ ਮੰਤਰੀ ਨੇ ਖੁਦ ਐਲਾਨ ਕੀਤਾ, ਉਹਦਾ ਨੋਟੀਫਿਕੇਸ਼ਨ ਹੋਇਆ, ਅੱਜ 5 ਸਾਲ ਬਾਅਦ ਵੀ ਉਹ ਰਿਹਾ ਨਹੀਂ ਹੋਏ। ਬਿਲਕਿਸ ਬਾਨੂ ਦੇ ਕਾਤਲ ਰਿਹਾ ਹੋ ਸਕਦੇ ਆ, ਰਾਜੀਵ ਗਾਂਧੀ ਦੇ ਕਾਤਲ ਰਿਹਾ ਹੋ ਸਕਦੇ ਆ, ਬਲਾਤਕਾਰੀ ਰਿਹਾ ਹੋ ਸਕਦੇ ਆ, ਤੇ ਫਿਰ ਸਿਰਫ ਕਿਉਂਕਿ ਇਹਨਾਂ ਦੇ ਸਿਰ ਤੇ ਪੱਗ ਬੰਨ੍ਹੀ ਹੈ, ਇਸ ਕਰਕੇ ਵਿਤਕਰਾ ਕੀਤਾ ਜਾ ਰਿਹਾ। ਕੀ ਹਿੰਦੁਸਤਾਨ ਦੇ ਵਿੱਚ ਦੋ ਕਾਨੂੰਨ ਚੱਲਦੇ ਆ, ਪੱਗ ਵਾਲੇ ਵਾਸਤੇ ਵੱਖਰਾ ਤੇ ਬਾਕੀ ਹਿੰਦੁਸਤਾਨੀਆਂ ਵਾਸਤੇ ਵੱਖਰਾ? ਇੱਕ ਇਹ ਮੁੱਦਾ ਸੀ। ਸਾਡੇ ਨੌਜਵਾਨ, ਉਹਨਾਂ ਤੇ ਐਨਐਸਏ ਲਾ ਕੇ ਡਿਬਰੂਗੜ੍ਹ ਤੇ ਦੂਰ ਦੁਰਾਡੇ ਜੇਲ੍ਹਾਂ 'ਚ ਸਿੱਟਿਆ ਜਾਂਦਾ ਹੈ। ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਮੁੱਢੋਂ ਸਿਧਾਂਤਕ ਤੌਰ ਤੇ ਐਨਐਸਏ ਦੇ ਖਿਲਾਫ ਹੈ। ਜੇ ਤੁਸੀਂ ਕਿਸੇ ਤੇ ਐਨਐਸਏ ਲਾਈ ਵੀ ਹੈ ਤੇ ਫਿਰ ਉਹਨੂੰ ਪੰਜਾਬ ਦੀਆਂ ਜੇਲ੍ਹਾਂ 'ਚ ਕਿਉਂ ਨਹੀਂ ਰੱਖਿਆ ਜਾ ਸਕਦਾ? ਉਹਨਾਂ ਨੂੰ ਨੇੜੇ ਲਿਆਉਣਾ ਚਾਹੀਦਾ, ਪਰਿਵਾਰਾਂ ਨੂੰ ਮਿਲਣ ਦੀ ਸਹੂਲਤ ਹੋਵੇ, ਉਹਨਾਂ ਨੂੰ ਇੱਥੇ ਸੌਖੇ ਰੱਖੇ ਜਾਣ। ਇਨਹਿਊਮਨ ਟਰੀਟਮੈਂਟ ਉਹਨਾਂ ਦੇ ਨਾਲ ਉੱਥੇ ਜੇਲ੍ਹਾਂ 'ਚ ਕੀਤਾ ਜਾ ਰਿਹਾ, ਉਹਦੀਆਂ ਗੱਲਾਂ ਸੀ। ਸਿੱਖ ਪੰਥ ਦੇ ਮਸਲਿਆਂ ਦੇ ਵਿੱਚ ਸਰਕਾਰਾਂ ਵੱਲੋਂ ਦਖਲਅੰਦਾਜ਼ੀ ਕੋਈ ਵੀ ਸਿੱਖ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਵੇ ਕਦੇ ਬਰਦਾਸ਼ਤ ਨਹੀਂ ਕਰ ਸਕਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜੀ ਗਈ, ਹਰਿਆਣੇ ਦੀ ਕਮੇਟੀ ਵੱਖਰੀ ਬਣਾਈ ਗਈ। ਇੱਕ ਐਕਟ ਜਿਹੜਾ ਪਾਰਲੀਮੈਂਟ ਵੱਲੋਂ ਪਾਸ ਹੋਇਆ ਹੋਇਆ, ਇੱਕ ਨਹਿਰੂ ਤਾਰਾ ਸਿੰਘ ਪੈਕਟ ਹੋਇਆ, ਜਿਹਦੇ ਤਹਿਤ ਕਿ ਸਿੱਖਾਂ ਦੇ ਮਸਲੇ ਦੇ ਵਿੱਚ ਬਿਨਾਂ ਸ਼੍ਰੋਮਣੀ ਕਮੇਟੀ ਦੀ ਸਲਾਹ ਤੋਂ ਕੋਈ ਵੀ ਫੈਸਲੇ ਨਹੀਂ ਲਿੱਤੇ ਜਾ ਸਕਦੇ। ਪਰ ਤਖਤ ਸ੍ਰੀ ਹਜ਼ੂਰ ਸਾਹਿਬ ਦਾ ਬੋਰਡ ਭੰਗ ਕਰਕੇ ਸਰਕਾਰੀ ਨੁਮਾਇੰਦੇ ਪਾਏ ਗਏ। ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਇਸੇ ਤਰ੍ਹਾਂ ਬਦਲੀ ਗਈ। ਦਿੱਲੀ ਦੇ ਵਿੱਚ ਗੁਰਧਾਮਾਂ ਦੀ ਸੇਵਾ ਕਰਦੀ ਜਿਹੜੀ ਸਾਡੀ ਜਥੇਬੰਦੀ ਆ, ਉਹਦੀ ਚੋਣ ਨਹੀਂ ਕਰਾਈ ਜਾ ਰਹੀ। ਹਰ ਪੈਰ ਪੈਰ ਤੇ ਇਸ ਸਰਕਾਰ ਵੱਲੋਂ ਕਾਂਗਰਸ ਦੇ ਰਾਹ ਤੇ ਚੱਲਦਿਆਂ ਸਿੱਖ ਪੰਥ ਦੇ ਮਸਲਿਆਂ 'ਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਕਿਸਾਨਾਂ ਦੇ ਸਾਡੇ ਕਈ ਮਸਲੇ ਸੀ।
ਜਿਹਦੇ 'ਚ ਜਿਹੜੇ ਸਾਡੇ 700 ਕਿਸਾਨ ਸ਼ਹੀਦ ਹੋਏ, ਐਡਾ ਵੱਡਾ ਅੰਦੋਲਨ ਹੋਇਆ, ਉਦੋਂ ਪਰਚੇ ਕੀਤੇ ਗਏ ਕਿਸਾਨਾਂ ਤੇ, ਉਹ ਸਾਰੇ ਕੇਸ ਵਾਪਸ ਲੈਣੇ ਸੀ। ਜਿਹੜੇ ਵਾਅਦੇ ਉਸ ਵੇਲੇ ਉਸ ਕਿਸਾਨ ਅੰਦੋਲਨ ਨੂੰ, ਉਸ ਧਰਨੇ ਨੂੰ ਚੁਕਵਾਉਣ ਵੇਲੇ ਭਾਰਤ ਦੀ ਸਰਕਾਰ ਨੇ ਕੀਤੇ ਸੀ, ਉਹ ਵਾਅਦੇ ਇੰਪਲੀਮੈਂਟ ਕਰਨ ਦੀ ਗੱਲ ਸੀ। ਐਮਐਸਪੀ ਦੀ ਗੱਲ ਸੀ, ਜਿੱਥੇ ਤੁਸੀਂ ਕਣਕ ਤੇ ਝੋਨੇ ਤੇ ਐਮਐਸਪੀ ਮਿਲਦੀ ਹੈ, ਉੱਥੇ ਨਰਮੇ ਤੇ, ਮੱਕੀ ਤੇ, ਗੰਨੇ ਤੇ, ਮੂੰਗੀ ਤੇ ਇੱਥੇ ਐਮਐਸਪੀ ਵੀ ਦਿੱਤੀ ਜਾਵੇ। ਲਖੀਮਪੁਰ ਖੇਰੀ ਜਿਹੜੇ ਉਹ ਸਿੱਖ ਸਾਡੇ ਭਰਾ ਜਿਹੜੇ ਮਾਰੇ ਗਏ ਉੱਥੇ ਕਿਸਾਨ, ਉਹਨਾਂ ਦੇ ਕਾਤਲਾਂ ਵਿਰੁੱਧ ਬਣਦੀ ਕਾਰਵਾਈ, ਉਹਨਾਂ ਨੂੰ ਜਿਹੜਾ ਮੁਆਵਜ਼ਾ, ਉਹਨਾਂ ਨੂੰ ਨੌਕਰੀਆਂ ਉੱਥੇ ਦਿੱਤੀਆਂ ਜਾਣ। ਤੇ ਪੰਜਾਬ ਦੀ ਆਰਥਿਕ ਹਾਲਤ ਸੁਧਾਰਨ ਵਾਸਤੇ ਪਾਕਿਸਤਾਨ ਦੇ ਜਿਹੜੇ ਬਾਰਡਰ ਹੈ, ਵਾਹਗਾ ਤੇ ਹੁਸੈਨੀਵਾਲਾ, ਇਹਨਾਂ ਬਾਰਡਰਾਂ ਨੂੰ ਖੋਲ੍ਹਿਆ ਜਾਵੇ। ਇਸ ਤਰ੍ਹਾਂ ਪੰਜਾਬ ਦੇ ਕਈ ਮੁੱਦੇ ਜਿਹੜੇ ਅਸੀਂ ਫਲੈਗ ਕੀਤੇ ਸੀ, ਸਾਡੀ ਕੋਰ ਕਮੇਟੀ ਨੇ ਆਪਦੀ ਮੀਟਿੰਗ ਤੋਂ ਬਾਅਦ ਜਨਤਕ ਤੌਰ ਤੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਉਹ ਮਤੇ ਪਾਸ ਕਰਕੇ ਲੋਕਾਂ ਦੇ ਸਾਹਮਣੇ ਰੱਖੇ ਸੀ ਕਿ ਜਿਸ ਨੇ ਵੀ, ਜਿਸ ਕਿਸੇ ਨੇ ਸਾਡੇ ਨਾਲ ਗੱਲ ਕਰਨੀ ਹੈ, ਸਭ ਤੋਂ ਪਹਿਲਾਂ ਇਹ ਮੁੱਦਿਆਂ ਤੇ ਗੱਲ ਹੋਏਗੀ, ਇਹ ਮੁੱਦੇ ਐਕਸੈਪਟ ਹੋਣਗੇ ਤਾਂ ਗੱਲ ਅੱਗੇ ਚੱਲੇਗੀ।
ਸਰ, ਕੈਂਡੀਡੇਟ ਕਦੋਂ ਤੱਕ ਐਲਾਨ ਸਕਦੀ ਹੈ ਸ਼੍ਰੋਮਣੀ ਅਕਾਲੀ ਦਲ?
ਦੇਖੋ, ਹਜੇ ਇਲੈਕਸ਼ਨ 2 ਮਹੀਨੇ ਦੂਰ ਪਈ ਹੈ। ਪਹਿਲੀ ਜੂਨ ਨੂੰ ਲਾਸਟ ਫੇਜ਼ ਦੇ ਵਿੱਚ ਪੰਜਾਬ ਦੀ ਇਲੈਕਸ਼ਨ ਹੈ। ਸੋ ਇੱਕ ਪਾਰਟੀ ਦੀ ਪ੍ਰਕਿਰਿਆ ਹੁੰਦੀ ਹੈ, ਪਾਰਟੀ ਦੀ ਸੀਨੀਅਰ ਲੀਡਰਸ਼ਿਪ ਮਿਲੂਗੀ, ਕੋਰ ਕਮੇਟੀ ਮਿਲੂਗੀ, ਉੱਥੇ ਜਿਹੜੇ ਜਿਹੜੇ ਨਾਂ ਹਰ ਹਲਕੇ ਚੋਂ ਅੱਗੇ ਆਏ ਆ, ਉਹਨਾਂ ਨਾਵਾਂ ਤੇ ਚਰਚਾ ਕਰਕੇ ਫਿਰ ਪਾਰਟੀ ਯੋਗ ਫੈਸਲਾ ਲੈ ਲੇਗੀ।
ਰੋਮਾਣਾ ਸਾਹਿਬ, ਜਿਹੜੇ ਅੱਜ ਤੁਸੀਂ ਪ੍ਰਧਾਨ ਐਲਾਨੇ ਆ, ਇਹ 2024 ਦੀਆਂ ਚੋਣਾਂ ਨੂੰ ਲੈ ਕੇ ਐਲਾਨ ਰਹੇ ਹੋ ਜਾਂ ਜਿਹੜੀ ਤੁਹਾਡੀ ਜਿਹੜੀ ਪੰਜਾਬ ਬਚਾਓ ਯਾਤਰਾ ਨਿਕਲੀ ਉਸ ਤੇ ਹੌਸਲੇ ਤੋਂ ਬਾਅਦ ਇਹ ਕਰ ਰਹੇ ਹੋ?
ਦੇਖੋ, ਇੱਕ ਗੱਲ ਤਾਂ ਮੈਂ ਧੰਨਵਾਦ ਹੈ, ਤੁਸੀਂ ਆਪਦੇ ਸਵਾਲ ਦੇ ਵਿੱਚ ਇਹ ਗੱਲ ਜ਼ਰੂਰ ਮੰਨੀ ਕਿ ਸਾਡੀ ਪੰਜਾਬ ਬਚਾਓ ਯਾਤਰਾ ਜਿਹੜੀ ਆ ਉਹ ਬੜੀ ਸਕਸੈਸਫੁਲ ਚੱਲ ਰਹੀ ਹੈ। ਲੋਕਾਂ ਦਾ ਬੜਾ ਵੱਡਾ ਹੁੰਗਾਰਾ ਮਿਲ ਰਿਹਾ, ਲੋਕ ਬੜਾ ਵੱਡਾ ਸਮਰਥਨ ਦੇ ਰਹੇ ਆ ਤੇ ਬੜੀ ਵੱਡੀ ਗਿਣਤੀ ਵਿੱਚ ਉਹਦੇ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਸ਼ਾਮਲ ਹੋ ਰਿਹਾ। ਇੱਕ ਚੀਜ਼ ਇਹ ਦਰਸਾਉਂਦਾ ਹੈ ਕਿ ਅੱਜ ਪੰਜਾਬ ਦੇ ਲੋਕ ਜੇ ਇੱਕ ਇਨਸਾਨ ਤੇ ਆਸ ਲਾਈ ਬੈਠੇ ਹੈ ਜਾਂ ਟੇਕ ਲਾਈ ਬੈਠੇ ਹੈ ਕਿ ਪੰਜਾਬ ਨੂੰ ਮੌਜੂਦਾ ਹਾਲਾਤਾਂ ਚੋਂ, ਜਿਵੇਂ ਦਿਨ ਬ ਦਿਨ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਆ ਹਰ ਪੱਖੋਂ, ਜੇ ਉਹਨਾਂ ਹਾਲਾਤਾਂ ਚੋਂ ਕੋਈ ਕੱਢਣ ਦੀ ਸਮਰੱਥਾ ਰੱਖਦਾ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਹੈ। ਦੂਸਰਾ ਸਵਾਲ ਤੁਸੀਂ ਕੀਤਾ ਕਿ ਇਹ ਜਿਹੜੀ ਜਥੇਬੰਦੀ ਅਨਾਉਂਸ ਹੋਈ ਹੈ, ਇਹ ਇੱਕ ਪਾਰਟੀ ਦਾ ਨਾਰਮਲ ਪ੍ਰੋਸੀਜਰ ਹੈ, ਇਹਨੂੰ ਤੁਸੀਂ ਕਿਸੇ ਚੀਜ਼ ਨਾਲ ਲੈ ਕੇ ਨਹੀਂ ਦੇਖ ਸਕਦੇ। ਅੱਜ ਸਰਕਲ ਪ੍ਰਧਾਨ ਅਨਾਉਂਸ ਹੋਏ ਹੈ, ਕੁਝ ਦਿਨਾਂ ਬਾਅਦ ਪਾਰਟੀ ਦੀ ਬਾਕੀ ਦੀ ਜਥੇਬੰਦੀ ਵੀ ਅਨਾਉਂਸ ਹੋਊਗੀ। ਇੱਕ ਸਿਸਟਮ ਹੈ, ਗਰਾਸ ਰੂਟਸ ਤੱਕ, ਬੂਥ ਲੈਵਲ ਤੱਕ ਪਾਰਟੀ ਦੀ ਜਥੇਬੰਦੀ ਅਨਾਉਂਸ ਹੋਣੀ ਹੈ।
ਰੋਮਾਣਾ ਸਾਹਿਬ, ਰਵਨੀਤ ਬਿੱਟੂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਾਂਗਰਸ ਛੱਡ ਕੇ ਆਮ ਬੀਜੇਪੀ 'ਚ ਚਲੇ ਗਏ ਆ ਤੇ ਕਿਉਂ, ਕੀ ਕਾਰਨ ਹੈ?